ਹਿਮਾਚਲ ਦੇ ਵਿੱਚ ਲਗਾਤਾਰ ਪੰਜਾਬੀਆਂ ਦੇ ਨਾਲ ਜਿਹੜੀ ਆ ਉਹ ਕੁੱਟਮਾਰ ਹੋ ਰਹੀ ਹੈ। ਕਦੇ ਗੱਡੀਆਂ ਭੰਨੀਆਂ ਜਾ ਰਹੀਆਂ ਨੇ, ਕਦੇ ਐਨ ਆਰ ਆਈ ਜੋੜਾ ਉੱਥੇ ਜਾਂਦਾ ਹੈ ਤੇ ਉਹਨੂੰ ਕੁੱਟਿਆ ਜਾਂਦਾ ਹੈ ਤੇ ਇੱਕ ਮੁੰਡੇ ਦਾ ਜਿਹੜੀ ਕਤਲ ਹੋਣ ਦੀ ਮਾਮਲਾ ਵੀ ਜਿਹੜਾ ਸਾਹਮਣੇ ਆਇਆ। ਅਸਲ ਦੇ ਵਿੱਚ ਚੱਲ ਕੀ ਰਿਹਾ? ਹਿਮਾਚਲ ਤੋਂ ਜਾ ਕੇ ਆਏ ਯਾਤਰੀ ਜਿਹੜੇ ਆ ਉੱਥੇ ਘੁੰਮਣ ਫਿਰਨ ਕਹਿ ਲਓ, ਗੁਰਦੁਆਰਿਆਂ ਦੀ ਯਾਤਰਾ ਲਈ ਕਹਿ ਲਓ, ਉੱਥੋਂ ਜਾ ਕੇ ਆਏ ਨੇ ਮੁਕਤਸਰ ਸਾਹਿਬ ਦੇ। ਉਹਨਾਂ ਨੇ ਕੀ ਕੁਝ ਦੇਖਿਆ, ਚਸ਼ਮਦੀਦ ਨੇ ਉਹਨਾਂ ਚੀਜ਼ਾਂ ਸਾਰੀਆਂ ਦੇ ਤੇ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਾਡੇ ਨਾਲ ਬੋਹੜ ਸਿੰਘ ਜਟਾਣਾ ਸ਼੍ਰੀ ਮੁਕਤਸਰ ਸਾਹਿਬ ਤੋਂ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਵੀ ਹਿਮਾਚਲ 'ਚ ਜਾ ਕੇ ਆਏ ਹੋ, ਕਹਿੰਦੇ ਹਿਮਾਚਲ 'ਚ ਤਾਂ ਹਾਲਾਤ ਬਹੁਤ ਖਰਾਬ ਨੇ, ਲੋਕਾਂ ਨੂੰ ਰੋਕਿਆ ਜਾ ਰਿਹਾ ਕਿ ਹਿਮਾਚਲ ਵੱਲ ਤਾਂ ਮੂੰਹ ਹੀ ਨਾ ਕਰੋ।
ਅਸੀਂ ਜੀ ਸ਼੍ਰੀ ਹੇਮਕੁੰਟ ਸਾਹਿਬ ਤੋਂ ਆਏ ਹਾਂ ਪਿੱਛੋਂ। ਹੇਮਕੁੰਟ ਸਾਹਿਬ ਆਪਣੇ ਮੁਕਤਸਰ ਸਾਹਿਬ ਵੱਲੋਂ ਆਏ ਸਾਲ ਲੰਗਰ ਵੀ ਲੱਗਦਾ ਹੈ ਪੰਜ ਤਰੀਕ ਤੋਂ ਲੈ ਕੇ ਵੀਹ ਤਰੀਕ ਤੱਕ, ਹਰ ਸਾਲ ਹੀ ਜਾਂਦੇ ਹਾਂ।
ਜੀ।
ਸਾਡੀਆਂ ਜਿਹੜੀਆਂ ਗੱਡੀਆਂ ਇੱਕ ਤਾਂ ਉਹ ਵੱਧ ਸੀਗੀਆਂ, ਸਾਡੇ ਸਾਡੇ ਬੰਦੇ ਵੀ ਵੱਧ ਸੀ।
ਹੂੰ
ਅਸੀਂ ਆਉਂਦੇ ਹੋਏ ਪਾਉਂਟਾ ਸਾਹਿਬ ਵਾਇਆ ਮਨੀਕਰਨ ਇੱਧਰ ਦੀ ਆਏ ਹਾਂ।
ਹੂੰ
ਸਾਨੂੰ ਤਾਂ ਕਰਕੇ ਨਹੀਂ ਹੋ ਸਕਦਾ ਰੁਕਿਆ। ਬਾਕੀ ਅਸੀਂ ਜਿਹੜੇ ਕਿ ਉਹ ਇਸ ਜਗ੍ਹਾ ਦੇ ਵਿੱਚ ਰੁਕੇ ਨਹੀਂ ਗੇ ਕਿਤੇ ਵੀ, ਸਟੇ ਨਹੀਂ ਕੀਤਾਗਾ ਹਿਮਾਚਲ ਦੇ ਵਿੱਚ ਕਿਤੇ ਵੀ, ਜਿਸ ਕਾਰਨ ਹੋ ਸਕਦਾ ਵੀ ਸਾਡੇ ਤੇ ਇਹਨਾਂ ਨੇ ਨਹੀਂ ਕੀਤਾ।
ਹੂੰ ਕਿ ਸਟੇ ਨਹੀਂ ਕੀਤਾ।
ਪਰ ਜਿਹੜਾ ਇਹ ਹਮਲਾ ਹੋਇਆ ਇਹ ਬਹੁਤ ਮੰਦਭਾਗਾ ਹੈ।
ਹੂੰ
ਇੱਕ ਪੰਜਾਬੀ ਉਹ ਹੈ ਜਿਹੜਾ ਕਿ ਜਿੱਥੇ ਵੀ ਕੋਈ ਪ੍ਰੋਬਲਮ ਆਉਂਦੀ ਹੈ ਉੱਥੇ ਜਾ ਕੇ ਲੰਗਰ ਲਾਉਂਦਾ ਹੈ। ਹਿਮਾਚਲ ਵਾਲਿਆਂ ਨੂੰ ਕਿੰਨੇ ਵਾਰੀ ਪ੍ਰੋਬਲਮਾਂ ਆਈਆਂ, ਹਿਮਾਚਲ ਦੇ ਵਿੱਚ ਜਾ ਕੇ ਪੰਜਾਬੀਆਂ ਨੇ ਲੰਗਰ ਲਾਏ ਆ, ਹਿਮਾਚਲ ਵਾਲਿਆਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆ। ਜੇ ਕੋਈ ਵੀ ਕਿਸੇ ਕਿਸਮ ਦੀ ਕੁਦਰਤੀ ਆਫਤ ਵੀ ਆਈ ਹੈ ਤੇ ਹਿਮਾਚਲ ਵਾਲਿਆਂ ਨੇ ਜਿਹੜਾ ਇਹ ਕੰਮ ਵਿੱਢ ਲਿਆ, ਇਹ ਬਹੁਤ ਹੀ ਮਾੜਾ ਤੇ ਬਹੁਤ ਹੀ ਮੰਦਭਾਗਾ ਹੈ।
ਹੂੰ
ਇਹ ਕੰਮ ਹਿਮਾਚਲ ਵਾਲਿਆਂ ਨੂੰ ਨਹੀਂ ਚਾਹੀਦਾ ਸੀ।
ਇਹ ਸ਼ੁਰੂ ਕਿੱਥੋਂ ਹੋ ਗਿਆ? ਇਹ ਤਾਂ ਗੱਲਾਂ ਹੀ ਨਹੀਂ ਹੁੰਦੀਆਂ ਸੀ ਪਹਿਲਾਂ।
ਸ਼ੁਰੂਆਤ ਤਾਂ ਇਹ ਕੰਗਣਾ ਰਣੌਤ ਤੋਂ ਹੋਇਆ ਹੈ।
ਹੂੰ
ਕੰਗਣਾ ਰਣੌਤ ਹੈ, ਠੀਕ ਹੈ, ਹਿਮਾਚਲ ਵਾਲਿਆਂ ਨੇ ਐਮਪੀ ਬਣਾਤੀ ਹੈ। ਪਹਿਲੀ ਗੱਲ ਤਾਂ ਉਹ ਹਿਮਾਚਲ ਵਾਲਿਆਂ ਨੂੰ ਇਹ ਚਾਹੀਦਾ ਸੀ ਜਿਹੜੇ ਇਸ ਤਰ੍ਹਾਂ ਦਾ ਇਨਸਾਨ ਆ, ਜਿਹੜੇ ਕਿ ਧਰਮਾਂ ਦੇ ਵਿੱਚ ਪਾੜਾ ਪਾਉਣ ਵਾਲੀ, ਜਿਹੜੀ ਕਿ ਇੱਕ ਕਿਰਤੀਆਂ ਨੂੰ ਮਾੜਾ ਬੋਲਣ ਵਾਲੀ, ਉਹਨੂੰ ਐਮਪੀ ਨਹੀਂ ਬਣਾਉਣਾ ਚਾਹੀਦਾ ਸੀ।
ਹੂੰ
ਇਹ ਬਹੁਤ ਵੱਡੀ ਗਲਤੀ ਆ ਹਿਮਾਚਲ ਵਾਲਿਆਂ ਦੀ ਕਿ ਉਹਨੂੰ ਐਮਪੀ ਬਣਾਇਆ।
ਹੂੰ
ਦੂਸਰੇ ਨੰਬਰ ਤੇ ਇਹ ਆ ਵੀ ਹਿਮਾਚਲ ਵਾਲਿਆਂ ਨੂੰ ਆਪਦੇ ਬਾਰੇ ਸੋਚਣਾ ਚਾਹੀਦਾ ਕਿ ਪੰਜਾਬੀ ਹਿਮਾਚਲ ਦਾ ਹਮੇਸ਼ਾ ਹੀ ਭਲਾ ਕੀਤਾ ਪੰਜਾਬੀਆਂ ਨੇ। ਅਸੀਂ ਤਾਂ ਉਹ ਪੰਜਾਬੀ ਆ ਜਿਨ੍ਹਾਂ ਨੇ ਸਾਰੇ ਇਸ ਏਰੀਏ ਤੇ ਰਾਜ ਕੀਤਾ। ਜੇਕਰ ਪੰਜਾਬੀ ਮਾੜੇ ਹੁੰਦੇ ਤੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵੇਲੇ ਹਿਮਾਚਲ ਸਾਡੇ ਵਿੱਚ ਸੀ।
ਹੂੰ
ਇਹ ਤਾਂ ਜਿਵੇਂ ਅਸੀਂ ਕਹਿੰਦੇ ਆ ਬੋਲਣਾ ਵੀ ਨਹੀਂ ਚਾਹੀਦਾ, ਵੱਡੇ ਅਹੁਦਿਆਂ ਤੇ ਰਹੇ ਆ, ਇਹ ਤਾਂ ਬੇੜਾ ਇੰਦਰਾ ਗਾਂਧੀ ਦਾ ਬੈਠਾ ਜਿਹਨੇ ਸਾਤੋਂ ਹਿਮਾਚਲ ਖੋਹਿਆ। ਹਿਮਾਚਲ ਕਿਸੇ ਵੇਲੇ ਪੰਜਾਬ ਦੀ ਰਾਜਧਾਨੀ ਹੁੰਦੀ ਸੀ।
ਠੀਕ ਹੈ।
ਪੰਜਾਬ ਦੀ ਰਾਜਧਾਨੀ ਹਿਮਾਚਲ ਹੁੰਦੀ ਸੀ ਤੇ ਉਦੋਂ ਤੱਕ ਕਦੇ ਪ- ਕੋਈ ਪ੍ਰੋਬਲਮ ਆਈ ਨਹੀਂ ਸੀ, ਨਾ ਪੰਜਾਬੀਆਂ ਨੂੰ ਆਈ ਸੀ, ਨਾ ਹਿੰਦੂਆਂ ਨੂੰ ਆਈ ਸੀ। ਦੂਸਰੇ ਨੰਬਰ ਤੇ ਹਿਮਾਚਲ ਵਾਲੇ ਇੱਕ ਵਾਰੀ ਕਹਿਣ ਵੀ ਪੰਜਾਬ ਦੇ ਵਿੱਚ ਆਉਂਦੇ ਆ ਉਹ, ਕ- ਜਦੋਂ ਵੀ ਹਿਮਾਚਲ ਵਾਲੇ ਆਉਂਦੇ ਆ, ਕਿਤੇ ਵੀ ਉਹਨਾਂ ਨੂੰ ਪ੍ਰੋਬਲਮ ਆਈ ਹੋਵੇ ਕੋਈ, ਜੇ ਕੋਈ ਉਹਨਾਂ ਦਾ ਟਾਇਰ ਵੀ ਪੈਂਚਰ ਹੋਇਆ ਹੈ ਤੇ ਸਾਡੇ ਪੰਜਾਬੀਆਂ ਨੇ ਨਾਲ ਲੱਗ ਕੇ ਉਹਨਾਂ ਨੂੰ ਪੈਂਚਰ ਲਵਾਇਆ ਹੈ।
ਹੂੰ
ਨਾ ਕਿ ਜੇਕਰ ਉਹਨਾਂ ਨੂੰ ਉਹਨਾਂ ਦੀਆਂ ਧੀਆਂ ਭੈਣਾਂ ਨਾਲ ਆਈਆਂ ਸਾਡੇ ਪੰਜਾਬ ਦੇ ਵਿੱਚ ਤੇ ਸਾਡੇ ਪੰਜਾਬੀਆਂ ਨੇ ਜੇ ਕਿਤੇ ਉਹਨਾਂ ਨੂੰ ਕੋਈ ਪ੍ਰੋਬਲਮ ਆਈ ਆ, ਰਹਿਣ ਨੂੰ ਜਗ੍ਹਾ ਵੀ ਦਿੱਤੀ ਆ ਔਰ ਖਾਣ ਲਈ ਰੋਟੀ ਵੀ ਦਿੱਤੀ ਆ।
ਹੂੰ
ਪੰਜਾਬੀਆਂ ਦੇ ਦਿਲ ਏਡੇ ਵੱਡੇ ਆ।
ਹੂੰ
ਮੈਂ ਅੱਜ ਵੀ ਕਹਿਣਾ, ਪੰਜਾਬੀਆਂ ਨੂੰ ਅਪੀਲ ਕਰਦਾ, ਆਪਾਂ ਇਸ ਤਰ੍ਹਾਂ ਦੀ ਵਿ- ਅ, ਜੰਗ ਨਹੀਂ ਵਿੱਢਣੀ ਕਿ ਜੇਕਰ ਆਪਣੇ ਉਹ ਲੋਕਾਂ ਨੂੰ ਉਧਰ ਇਸ ਤਰ੍ਹਾਂ ਕਰ ਰਹੇ ਆ ਤੇ ਆਪਾਂ ਵੀ ਉਹਨਾਂ ਦਾ ਉਹੀ ਜਵਾਬ ਦੇਗੇ। ਆਪਾਂ ਉਹਨਾਂ ਦਾ ਇੱਕ ਜਵਾਬ ਜ਼ਰੂਰ ਦੇਗੇ ਕਿ ਆਪਾਂ ਹਿਮਾਚਲ ਜਾਣਾ ਬੰਦ ਕਰ ਦੇਗੇ, ਕਿਉਂਕਿ ਹਿਮਾਚਲ ਨੂੰ ਕਮਾਈ ਟੂਰਿਸਟ ਆ ਔਰ ਟੂਰਿਸਟ ਸਭ ਤੋਂ ਵੱਧ ਪੰਜਾਬੀ ਆ
ਹੂੰ ਜਿਹੜਾ ਉੱਥੇ ਜਾਂਦਾ, ਤੇ ਫਿਰ ਵੀ ਆਕੜਦੇ ਉਹ, ਨਾਲੇ ਪੈਸਾ ਲੈਂਦੇ, ਨਾਲੇ ਛਿੱਤਰ ਮਾਰਦੇ।
ਜਿਹੜਾ ਉੱਥੇ ਜਾਂਦਾ ਹੈ। ਬਿਲਕੁਲ ਬਿਲਕੁਲ, ਪੰਜਾਬ ਦੇ ਪੈਸੇ ਤੇ ਰਾਜ ਕਰਦੇ ਆ ਫਿਰ ਵੀ ਨਾਲੇ। ਤੇ ਮੈਂ ਇਹ ਕਹਿਣਾ, ਜੇ ਪੰਜਾਬੀਆਂ ਨੇ ਛਿੱਤਰ ਹੀ ਖਾਣੇ ਆ ਅ, ਫਿਰ ਟੂਰਿਸਟ ਜਾਣ ਦਾ ਕੀ ਫਾਇਦਾ?
ਹੂੰ।
ਜੇ ਟੂਰਿਸਟ ਜਾਣਾ ਹੀ ਫਿਰ ਇੱਧਰ ਜਾਵੜੋ, ਜੰਮੂ ਕਸ਼ਮੀਰ ਨਹੀਂ ਜਾਵੜੋ ਯਾਰ, ਵਧੀਆ ਏਰੀਆ, ਵਧੀਆ ਵਾਦੀਆਂ ਹੈ, ਬਹੁਤ ਸੋਹਣਾ ਹੈ, ਕੋਈ ਪ੍ਰੋਬਲਮ ਹੀ ਨਹੀਂ ਗੀ।
ਹੂੰ ਹੂੰ
ਇੱਧਰ ਚਲੇ ਜਾਓ। ਜ਼ਰੂਰੀ ਆ ਤੁਸੀਂ ਆਪਦੇ ਅ, ਬੱਚਿਆਂ ਨੂੰ ਨਾਲ ਲਿਜਾ ਕੇ, ਆਪਦੀਆਂ ਅ, ਪ- ਘਰ ਵਾਲੀਆਂ ਨੂੰ ਨਾਲ ਲਿਜਾ ਕੇ ਬੇਪਤੀ ਕਰਾਉਣੀ ਹੈ?
ਹੂੰ
ਬੇਪਤੀ ਕਰਾਉਣ ਨਾਲੋਂ ਹਿਮਾਚਲ ਦੇ ਵਿੱਚ ਜਾਓ।
ਕਹਿੰਦੇ ਆ ਕਿ ਉੱਥੇ ਕੁਝ ਮਿੰਟਾਂ ਦੇ ਵਿੱਚ ਹਜ਼ਾਰਾਂ ਦੀ ਭੀੜ ਇਕੱਠੀ ਹੁੰਦੀ ਹੈ ਤੇ ਆ ਕੇ ਹਮਲਾ ਕਰ ਦਿੰਦੀ ਹੈ। ਦੋ ਚਾਰ ਸੌ ਇਕੱਠਾ ਹੋਣ ਲੱਗਿਆ ਬੰਦਾ ਮਿੰਟ ਲਾਉਂਦੇ ਹੋ ਤਾਂ ਕਿਤੇ।
ਬਿਲਕੁਲ ਬਿਲਕੁਲ ਬਿਲਕੁਲ, ਇਸੇ ਤਰ੍ਹਾਂ ਦਾ ਇੱਕ ਗੁੰਡਾ ਗੈਂਗ ਬਣਿਆ ਹੋਇਆ ਹੈ।
ਤੁਹਾਨੂੰ ਰੋਕਿਆ ਕਿਸੇ ਨੇ ਵੀ ਤੁਸੀਂ ਨਾ ਜਾਓ ਇੱਧਰ, ਕਿੱਧਰ ਪੰਗਾ ਲੈ ਰਹੇ ਹੋ?
ਨਹੀਂ ਜੀ, ਸਾਨੂੰ ਉੱਪਰੋਂ ਕਿਹਾ ਸੀ ਵੀ ਤੁਸੀਂ ਹਿਮਾਚਲ ਵਿੱਚ ਦੀ ਨਾ ਜਾਇਓ, ਅਸੀਂ ਜਦੋਂ ਉੱਤਰਾਖੰਡ ਤੋਂ ਆਏ ਹਾਂ। ਪਰ ਇਹ ਆ ਵੀ ਅਸੀਂ ਸਾਡਾ ਉਹ ਬਣਿਆ ਹੀ ਹੋਇਆ ਸੀ ਰੋ- ਰੋਡ, ਅਸੀਂ ਉਸੇ ਰੋਡ ਹੀ ਆਏ ਹਾਂ।
ਹੂੰ
ਰੋ- ਰੋਕਿਆ ਜ਼ਰੂਰ, ਕਿਉਂਕਿ ਹਰੇਕ ਦੇ, ਹੁਣ ਤੁਸੀਂ ਇਹ ਵੇਖੋ, ਕਿਸੇ ਵੀ ਨੂੰ ਪੁੱਛ ਕੇ ਦੇਖ ਲਓ, ਹਰੇਕ ਹੀ ਇਹ ਗੱਲ ਕਹਿੰਦਾ, ਵੇਖੋ ਯਾਰ ਹਿਮਾਚਲ ਨਾ ਜਾ ਵੜਿਓ।
ਹੂੰ
ਉਹਨਾਂ ਨੇ ਇੰਨਾ ਜ਼ਿਆਦਾ ਇਹ ਪੈਦਾ ਕਰਤਾ ਖੌਫ ਵੀ ਹਿਮਾਚਲ ਨਾ ਜਾ ਵੜਿਓ।
ਹੂੰ
ਗਲਤ ਗੱਲ ਆ ਇਹ। ਹੁਣ ਕੰਗਣਾ ਰਣੌਤ ਇਹ ਗੱਲ ਤਾਂ ਕਹੇਗੀ ਵੀ ਪੰਜਾਬ ਦੇ ਵਿੱਚ ਅੱਤਵਾਦ ਹੈ।
ਹੂੰ
ਪੰਜਾਬ ਦੇ ਵਿੱਚ ਅੱਤਵਾਦ, ਮੈਨੂੰ ਇਉਂ ਦੱਸਣ ਵੀ ਕੰਗਣਾ ਰਣੌਤ ਦੇ ਕੰਨ ਪੱਟੀ ਤੇ ਬੰਦੂਕ ਕਿਸ ਨੇ ਰੱਖੀ ਹੈ? ਕਦੇ ਰੱਖੀ ਹੈ?
ਹੂੰ
ਜਾਂ ਉਹਨੂੰ ਕੁਝ ਗਲਤ ਕਿਹਾ ਹੈ? ਉਹ ਤਾਂ ਸਿਰਫ ਜਿਹੜਾ ਕੁਝ ਉਹਦੇ ਨਾਲ ਹੋਇਆ ਹੈ, ਉਹ ਵੀ ਤਾਂ ਹੋਇਆ, ਉਹ ਸਾਡੀ ਬੱਚੀ ਨੂੰ ਗਲਤ ਬੋਲੀ ਹੈ।
ਹੂੰ
ਇੰਗਲਿਸ਼ ਦੇ ਵਿੱਚ ਜਿਹੜਾ ਵਰਡ ਆ, ਅਸੀਂ ਆਪਦੀ ਬੱਚੀ ਨੂੰ ਨਹੀਂ ਬੋਲ ਸਕਦੇ, ਉਹ ਜਿਹੜਾ ਉਹ ਬੋਲੀ ਹੈ। ਜੇਕਰ ਉਹ ਵਰਡ ਬੋਲੂਗੀ, ਪੰਜਾਬੀਆਂ ਦੇ ਵਿੱਚ ਫਿਰ ਅਣਖ ਤੇ ਗੈਰਤ ਤਾਂ ਹੈਗੀ ਹੈ। ਉਹ ਸਿਰਫ ਅਣਖ ਗੈਰਤ ਤੇ ਇੱਕ ਲੜਕੀ ਨੇ ਉਹਦੇ ਤੇ ਹੱਥ ਚੱਕਿਆ, ਨਾ ਕਿ ਕਿਸੇ ਹੋਰ ਬੰਦਿਆਂ ਨੇ ਚੱਕਿਆ ਜਾਂ ਹਜੂਮ ਬਣ ਕੇ ਉਹਦੇ ਗਲ ਪਿਆ, ਉਹ ਕੋਈ ਨਹੀਂ ਪਿਆਗਾ।
ਹੂੰ
ਸਿਰਫ ਤੁਸੀਂ ਜੇ ਮੈਨੂੰ ਕੁਝ ਬੋਲੋਗੇ ਤੇ ਮੈਂ ਤੁਹਾਨੂੰ ਉਸ ਦਾ ਜਵਾਬ ਤਾਂ ਦੇਵਾਂਗਾ ਹੀ।
ਕੁਝ ਵੀ ਗਲਤ ਬੋਲੋਗੇ ਤੇ ਜਾਂ ਮੈਂ ਤੁਹਾਨੂੰ ਕੁਝ ਗਲਤ ਬੋਲੂੰਗਾ, ਤੁਸੀਂ ਵੀ ਉਸ ਦਾ ਜਵਾਬ ਦਿਓਗੇ। ਇਹ ਤਾਂ ਨਹੀਂ ਵੀ ਤੁਸੀਂ ਗੁੰਡੇ ਲਿਆ ਕੇ ਮੇਰੇ ਗਲ ਪੈ ਜਾਓਗੇ ਜਾਂ ਮੈਂ ਗੁੰਡੇ ਲਿਆ ਕੇ ਤੁਹਾਡੇ ਗਲ ਪੈ ਜਾਊਂ। ਤੇ ਹੁਣ ਉਹਨੇ ਅ, ਹਿਮਾਚਲ ਦੇ ਵਿੱਚ ਇਹ ਕਰਤਾ ਵੀ ਆਪਦੇ ਗੁੰਡੇ ਲਿਆ ਕੇ ਲੋਕ ਪੰਜਾਬੀਆਂ ਦੇ ਗਲ ਪਾਉਣ ਲੱਗ ਗਈ।
ਹੂੰ
ਕਿੱਡੀ ਅਣਹੋਣੀ ਗੱਲ ਆ ਇਹ।
ਇਹ ਸਾਰੇ ਉਹਦੇ ਗੁੰਡੇ ਆ ਪਾਲੇ ਹੋਏ ਜਿਹੜੇ ਇੱਥੇ ਆ ਕੇ ਗਲ ਪੈ ਰਹੇ ਨੇ?
ਬਿਲਕੁਲ ਬਿਲਕੁਲ, ਇਹੀ ਚੀਜ਼ ਹੋ ਰਹੀ ਹੈ, ਹੋਰ ਕੀ ਹੋ ਰਿਹਾ ਹੈ? ਤੁਸੀਂ ਇਹ ਦੇਖੋ- ਦੱਸੋ, ਸਾਡੇ ਪੰਜਾਬ ਦੇ ਨੌਜਵਾਨਾਂ ਤੇ ਐਨਐਸਏ ਲਾ ਕੇ ਇਹਨਾਂ ਨੇ ਜੇਲ੍ਹਾਂ 'ਚ ਬੰਦ ਕਰਤੇ।
ਹੂੰ
ਕਿੱਡੀ ਇਹ ਮਾੜੀ ਗੱਲ ਹੈ। ਦੱਸੋ ਤੁਸੀਂ, ਉਹਨਾਂ ਨੇ ਕਿਸੇ ਦੇ ਕੰਨ ਪੱਟੀ ਤੇ ਬੰਦੂਕ ਰੱਖੀ ਸੀ, ਕਿਸੇ ਦੇ ਛੁਰਾ ਮਾਰਿਆ ਹੈ, ਜਾਂ ਕਿਸੇ ਨੂੰ ਘੇਰ ਕੇ ਕੁੱਟਮਾਰ ਕੀਤੀ ਹੈ? ਕੁਛ ਵੀ ਨਹੀਂ ਹੋਇਆਗਾ। ਇਹ ਸਾਡੇ ਪੰਜਾਬੀਆਂ ਦੀ ਤਰਾਸਦੀ ਹੈ। ਪੰਜਾਬੀਆਂ ਨਾਲ, ਸਿੱਖ ਕੌਮ ਨਾਲ ਇੱਕ ਧੱਕਾ ਪਹਿਲਾਂ ਤੋਂ ਹੁੰਦਾ ਆਇਆ, ਹੁੰਦਾ। ਮੈਨੂੰ ਲੱਗਦਾ ਵੀ ਜਿੰਨਾ ਚਿਰ ਵਾਂਗ ਡੋਰ ਸਿੱਖ ਕੌਮ ਦੇ ਹੱਥ ਨਹੀਂ ਆਉਂਦੀ, ਹੁੰਦਾ ਰਹੂਗਾ।
ਹੂੰ
ਇਹ ਜ਼ਰੂਰੀ ਆ ਵਾਂਗ ਡੋਰ ਆ ਜਿਹੜੀ ਸਿੱਖ ਕੌਮ ਦੇ ਹੱਥ ਵਿੱਚ ਆਉਣੀ, ਤੇ ਸਿੱਖ ਕੌਮ ਨੇ ਕਦੇ ਵੀ ਕਿਸੇ ਕਮਿਊਨਿਟੀ ਨਾਲ ਧੱਕਾ ਨਹੀਂ ਕੀਤਾ ਅੱਜ ਤੱਕ।
ਕੀ ਉਹਨਾਂ ਨੂੰ ਭੁੱਲ ਗਏ ਕਿ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਹੁੰਦਾ ਸੀ, ਅਸੀਂ ਕਿੱਡਾ ਸੁੱਖ ਮਾਣਦੇ ਹੁੰਦੇ ਸੀ, ਤੇ ਅੱਜ ਅਸੀਂ ਜੇ ਹੈਗੇ ਆ, ਯਾਦ ਆ, ਠੀਕ ਹੈ, ਉਹ ਆਪਦੇ ਤ- ਘਰੇ ਯਾਦ ਹੋਣਗੇ ਉਹ ਆਪਾਂ ਨੂੰ। ਇੱਥੇ ਪੰਜਾਬ ਵਾਲਿਆਂ ਨੂੰ ਸਾਰਿਆਂ ਨੂੰ ਖਾਲਿਸਤਾਨੀ ਕਹਿੰਦੇ ਆ। ਪਤਾ ਨਹੀਂ ਇਸ ਚੀਜ਼ ਦਾ ਗੁੱਸਾ ਕਿਹੜੀ ਗੱਲ ਦਾ ਵੀ ਇਹ ਸਾਰੇ ਉਹਨਾਂ ਨੂੰ ਬੈਠੇ ਖਾਲਿਸਤਾਨੀ ਲੱਗਦੇ, ਜਾਂ ਹੈ ਕੀ ਆ ਸਭ?
ਵੇਖੋ, ਗੱਲ ਇਹ ਹੈ, ਖਾਲਿਸਤਾਨ ਅੱਜ ਤੱਕ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਨੇ ਵੀ ਨਹੀਂ ਮੰਗਿਆ ਸੀ।
ਹੂੰ
ਖਾਲਿਸਤਾਨੀ ਦਾ ਮੁੱਦਾ ਹੈ ਜਿਹੜਾ, ਇਹ ਬਿਨਾਂ ਗੱਲਬਾਤ ਤੋਂ ਸਰਕਾਰ ਨੇ ਹੀ ਉਠਾਇਆ ਹੋਇਆ ਵੀ ਇਹ ਖਾਲਿਸਤਾਨੀ ਆ।
ਹੂੰ
ਉਹਨਾਂ ਨੇ ਇੱਕੋ ਗੱਲ ਕਹੀ ਸੀ, ਉਹਨਾਂ ਨੇ ਵੀ ਆਪਦੀ ਇੰਟਰਵਿਊ 'ਚ, ਵੀ ਅਸੀਂ ਖਾਲਿਸਤਾਨ ਨਹੀਂ ਮੰਗਦੇ, ਅਸੀਂ ਆਪਦੇ ਹੱਕ ਮੰਗਦੇ ਆ। ਜੇਕਰ ਖਾਲਿਸਤਾਨ ਦੇਣਗੇ ਤਾਂ ਅਸੀਂ ਲੈ ਵੀ ਲਵਾਂਗੇ।
ਹੂੰ
ਅੱਜ ਦਾ ਜਿਹੜਾ ਨੌਜਵਾਨ ਹੈ, ਉਹ ਵੀ ਇਹੀ ਗੱਲ ਹੀ ਕਹਿ ਰਿਹਾ ਵੀ ਜੇ ਖਾਲਿਸਤਾਨ ਦੇਣਗੇ ਅਸੀਂ ਲਵਾਂਗੇ। ਅਸੀਂ ਆਪਦੇ ਪਾਣੀਆਂ ਦੇ ਮੁੱਦੇ ਮੰਗਦੇ ਆਂ, ਅਸੀਂ ਆਪਦੇ ਪੰਜਾਬੀ ਬੋਲਦੇ ਇਲਾਕਿਆਂ ਦੇ ਮੁੱਦੇ ਮੰਗਦੇ ਆਂ, ਅਸੀਂ ਸਾਡੇ ਘੱਟ ਗਿਣਤੀਆਂ ਨੂੰ ਜੋ ਕਿਸੇ ਵੀ ਕਿਸਮ ਦੀ ਪ੍ਰੋਬਲਮ ਆਉਂਦੀ ਆ, ਉਹਦਾ ਹੱਕ ਮੰਗਦੇ ਆਂ। ਅਸੀਂ ਇਹ ਚੀਜ਼ਾਂ ਮੰਗ ਰਹੇ ਆਂ, ਜਿਹੜੀਆਂ ਚੀਜ਼ਾਂ ਸਾਥੋਂ ਖੋਹੀਆਂ ਜਾ ਰਹੀਆਂ, ਸਾਡੇ ਹੱਕ ਸਾਥੋਂ ਖੋਹੇ ਜਾ ਰਹੇ ਆ। ਇਹ ਚੀਜ਼ਾਂ ਮੰਗ ਰਹੇ ਆਂ, ਨਾ ਕਿ ਅਸੀਂ ਕਿਸੇ ਵੀ ਕਿਸਮ ਦਾ ਕੋਈ ਜੋ ਵੀ ਆ ਸ਼ੋਰ ਸ਼ਰਾਬਾ ਕਰ ਰਹੇ ਹਾਂ।
ਹੂੰ
ਸਾਡੇ ਤਾਂ ਬਿਲਕੁਲ ਕਿਸਾਨ ਹੈ, ਕਿਸਾਨ ਸਾਡੇ ਜਿੱਥੇ ਰੋਕ ਲਏ ਉੱਥੇ ਬੈਠੇ ਆ। ਉਹਨਾਂ ਨੇ ਕੋਈ ਭੰਨ ਤੋੜ ਤਾਂ ਨਹੀਂ ਕੀਤੀ ਗੀ। ਜੇ ਮੇਖਾਂ ਲਾਈਆਂ ਅੱਗੇ, ਸਰੀਏ ਗੱਡੇ ਆ, ਰੋਕਿਆ ਗਿਆ ਹੈ, ਸਾਡੇ ਸਿੰਘ ਸ਼ਹੀਦ ਕੀਤੇ ਗਏ ਆ ਸਾਡੇ ਕਿਸਾਨ, ਉਹ ਇਹਨਾਂ ਦੁਆਰਾ ਹੀ ਕੀਤੇ ਗਏ ਆ, ਸਰਕਾਰ ਦੁਆਰਾ।
ਹੂੰ
ਸਾਡੇ ਕਿਸਾਨਾਂ ਨੇ ਕਿਸੇ ਦੇ ਪ- ਪ- ਥੱਪੜ ਮਾਰਿਆ ਤਾਂ ਉਹ ਵਿਖਾਉਣ।
ਹੂੰ
ਜੇ ਕਿਸਾਨਾਂ ਨੇ ਕਿਸੇ ਨਾਲ ਭੰਨ ਤੋੜ ਕੀਤੀ ਹੈ ਤਾਂ ਉਹ ਵਿਖਾਉਣ।
ਬਿਲਕੁਲ ਇਹ ਆ ਵੀ ਸ਼ਰਾਫਤ ਨੂੰ ਇਹ ਬਦਲਣਾ ਚਾਹੁੰਦੇ ਆ ਵੀ ਇਹ ਇਹ ਵੀ ਭੜਕਣ, ਪਰ ਸਾਡੇ ਧੰਨਵਾਦ ਹੈ ਪੰਜਾਬੀਆਂ ਦਾ ਭੜਕੇ ਨਹੀਂ।
ਜਿਹੜੇ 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 ਹੋਟਲ ਦੇ ਬਾਹਰ ਗੱਡੀਆਂ ਤੋੜੀਆਂ ਗਈਆਂ ਨੇ, ਕੀ ਹੋਟਲ ਦੇ ਮਾਲਕ ਨੇ ਸੀਸੀਟੀਵੀ ਵੀਡੀਓ ਨਹੀਂ ਦਿੱਤੀ ਵੀ ਆ ਤੁਹਾਡੇ ਪੰਜਾਬੀਆਂ ਦਾ ਗੁਨਾਹ ਸੀਗਾ ਤੇ ਇਹਦੇ ਕਰਕੇ ਗੱਡੀ ਤੋੜ ਦਿੱਤੀ ਗਈ?
ਇਹੀ ਤਾਂ ਤਰਾਸਦੀ ਹੈ ਜੀ, ਇਹੀ ਚੀਜ਼ ਸਾਡੇ ਪੰਜਾਬ 'ਚ ਹੋਈ ਹੁੰਦੀ ਜੇ ਕਿਤੇ ਕੁਦਰਤੀ ਹੋਈ ਹੁੰਦੀ, ਸ਼ਰਾਰਤੀ ਅਨਸਰਾਂ ਨੇ ਕੀਤੀ ਹੁੰਦੀ ਤੇ ਨਾਲ ਲੰਘਦੇ ਸਾਡੇ ਨਾ ਘੱਟੋ ਘੱਟ ਪੰਜਾਹ ਬੰਦੇ ਚੱਕ ਕੇ ਪੁਲਿਸ ਨੇ ਅੰਦਰ ਕੀਤੇ ਹੁੰਦੇ, ਜਿਹੜੇ ਊਂ ਲੰਘਦੇ ਹੋਣੇ ਸੀ ਜਾਂ ਵਿਚਾਰੇ ਵੇਂਹਦੇ ਹੋਣੇ ਸੀ ਜਾਂ ਹਟਾਉਂਦੇ ਹੋਣੇ ਸੀ ਵੀ ਇਹ ਕੰਮ ਨਾ ਕਰੋ। ਤੇ ਉੱਥੋਂ ਦੀ ਪੁਲਿਸ ਨੇ ਹਜੇ ਤੱਕ ਉਹਨਾਂ ਨੂੰ ਆਇਡੈਂਟੀਫਾਈ ਨਹੀਂ ਕੀਤਾ ਵੀ ਇਹ ਬੰਦੇ ਕੌਣ ਹੈ, ਕਿੱਥੋਂ ਆਏ ਆ, ਕਿਉਂ ਕਰ ਰਹੇ ਆ ਇਹ।
ਹੂੰ ਹੂੰ
ਨਾ ਉਹਨਾਂ ਨੂੰ ਫੜਿਆ, ਨਾ ਉਹਨਾਂ ਤੇ ਕੋਈ ਐਫ ਆਈ ਆਰ ਹੈ। ਇੱਕ ਪੰਜਾਬੀ ਵਿਚਾਰੇ ਆ ਹੋਟਲ ਲੈ ਕੇ ਅੰਦਰ ਬੈਠੇ ਆ, ਉਹਨਾਂ ਦੀ ਕੁੱਟਮਾਰ ਕਰਦੇ, ਉਹਨਾਂ ਦੀਆਂ ਗੱਡੀਆਂ ਭੰਨਦੇ ਆ, ਕਿੱਡੀ ਮਾੜੀ ਗੱਲ ਹੈ।
ਨਾਲੇ ਪੈਸੇ ਦੇ ਕੇ ਆਉਂਦੇ, ਨਾਲੇ ਛਿੱਤਰ ਖਾ ਕੇ ਆ।
ਨਾਲੇ ਪੈਸੇ ਦਿੰਦੇ ਆ, ਨਾਲੇ ਛਿੱਤਰ ਖਾਂਦੇ ਆ, ਕਿੰਨੀ ਮਾੜੀ ਗੱਲ ਆ।
ਹੂੰ
ਫਿਰ ਆਪਦੀ ਇੱਜ਼ਤ ਨੂੰ ਲੁਟਾਉਂਦੇ ਆ।
ਹੂੰ
ਮੈਂ ਤਾਂ ਨਾ ਪੰਜਾਬੀਆਂ ਨੂੰ ਇਸ ਗੱਲ ਤੇ ਸ਼ਰਮ ਆਉਣੀ ਚਾਹੀਦੀ ਹੈ।
ਇੱਜ਼ਤ ਇੱਜ਼ਤ ਨੂੰ ਲੁਟਾਉਣ ਵਾਲੀ ਗੱਲ ਇਹ ਕਿਵੇਂ?
ਪੰਜਾਬੀਆਂ ਨੂੰ ਇਹ ਜੀ ਹੁਣ ਥੋੜੇ ਦਿਨ ਹੀ ਹੋਏ ਆ, ਇੱਕ ਲੜਕੀ ਨੂੰ ਆਪਣਾ ਉੱਥੇ ਆਪਣਾ ਕੁੱਟਿਆ ਮਾਰਿਆ ਗਿਆ।
ਹਾਂ
ਇਹ ਨਹੀਂ ਪਤਾ ਉਹ ਪੰਜਾਬ ਦੀ ਸੀ ਜਾਂ ਕਿੱਥੋਂ ਦੀ ਹੋਈ ਹੈ। ਥੋੜੇ ਦਿਨ ਹੋਏ ਆ, ਵਾਇਰਲ ਹੋਈ ਹੈ ਇੱਕ, ਉਹਦਾ ਵੀ ਕੋਈ ਐਕਸ਼ਨ ਨਹੀਂ ਗਾ ਉਹਦੇ ਤੇ।
ਹੂੰ
ਦੱਸੋ, ਕੰਗਣਾ ਰਣੌਤ ਨੇ ਇੱਕ ਵਾਰੀ ਬੋਲਿਆ ਵੀ ਲੜਕੀ ਦੀ ਇੱਜ਼ਤ ਨੂੰ ਇਸ ਤਰ੍ਹਾਂ ਲੀਰੋ ਲੀਰ ਕੀਤਾ ਗਿਆ, ਉਹਨੂੰ ਲੜਕੀ ਨੂੰ ਕੁੱਟਿਆ ਮਾਰਿਆ ਗਿਆ।
ਜੇ ਕੰਗਣਾ ਦੇ ਥੱਪੜ ਵੱਜਦਾ ਤੇ ਇਹ ਸਾਰੇ ਖਾਲਿਸਤਾਨੀ ਹੋ ਜਾਂਦੇ ਆ, ਇਹਨਾਂ ਨੂੰ ਐਨ ਐਸ ਏ ਲਾ ਕੇ ਜੇਲ੍ਹਾਂ 'ਚ ਸੱਟ ਦਿਓ ਤੇ ਬੰਦ ਕਰ ਦਿਓ।
ਹਾਂ,
ਤੇ ਜੇਕਰ ਉਹ ਰੋੜੇ ਡਲੇ ਤੇ ਡਾਂਗਾਂ ਨਾਲ ਹਮਲਾ ਕਰ ਦਿੰਦੇ, ਸਾਡੀਆਂ ਗੱਡੀਆਂ ਤੱਕ ਤੋੜ ਦਿੰਦੇ ਆ, ਸਾਡੇ ਬੰਦੇ ਮਾਰ ਦਿੰਦੇ ਆ। ਇੱਕ ਐਨ ਆਰ ਆਈ ਜਿਹੜਾ ਬਟਾ ਬਾਬੇ ਬਕਾਲੇ ਦਾ ਸੀ, ਉਹਨੂੰ ਫੱਟੜ ਕਰ ਦਿੱਤਾ ਗਿਆ, ਜਿਹੜਾ ਸਪੇਨ ਤੋਂ ਆਇਆ ਸੀਗਾ ਜੋੜਾ, ਉਹਨੂੰ ਫੱਟੜ ਕਰ ਦਿੱਤਾ ਗਿਆ। ਤੇ ਉਹਨਾਂ ਤੇ ਫਿਰ ਐਨ ਐਸ ਏ ਜਾਂ ਉਹਨਾਂ ਨੂੰ ਨਹੀਂ ਕਿਹਾ ਜਾਂਦਾ ਵੀ ਤੁਸੀਂ ਵੀ ਖਾਲਿਸਤਾਨੀ ਹੋ, ਤੁਸੀਂ ਆਤੰਕਵਾਦੀ ਹੋ, ਤੁਸੀਂ ਕੀ ਹੋ?
ਤਰਾਸਦੀ ਸਾਡੀ ਇਹ ਹੈ ਜੀ, ਇਹ ਸਾਡੇ ਪੰਜਾਬ ਪੰਜਾਬੀਆਂ ਲਈ ਆ ਸਿਰਫ ਇਹ ਚੀਜ਼ ਬਣੀ।
ਹੂੰ
ਜੇਕਰ ਉਹ ਕਰਦੇ ਉਹਨਾਂ ਨੂੰ ਤਾਂ ਇਨਾਮ ਦਿੱਤੇ ਜਾਂਦੇ ਆ।
ਹੂੰ
ਜੇ ਸਾਡੇ ਤੇ ਚੁਰਾਸੀ ਦਾ ਹਮਲਾ ਹੋਇਆ, ਦੇਖੋ ਤੁਸੀਂ ਕਿੱਡਾ ਮਾੜੀ ਗੱਲ ਹੋਈ ਹੈ, ਟਾਇਰ ਪਾ ਪਾ ਕੇ ਅੱਗ ਲਾ ਕੇ ਸਾੜੇ ਗਏ ਆ ਤੇ ਸਾਨੂੰ ਅੱਜ ਤੱਕ ਇਨਸਾਫ ਨਹੀਂ ਉਹਦਾ ਮਿਲਿਆ, ਤੇ ਉਹਨਾਂ ਨੂੰ ਵਜ਼ੀਰੀਆਂ ਦਿੱਤੀਆਂ ਗਈਆਂ,
ਹੂੰ
ਵਜ਼ੀਰੀਆਂ ਦਿੱਤੀਆਂ ਗਈਆਂ, ਐਨ ਐਸ ਏ ਨਹੀਂ ਲਾਏ ਗਏ ਉਹਨਾਂ ਤੇ, ਕੁਝ ਨਹੀਂ ਕੀਤਾ ਗਿਆ, ਉਹਨਾਂ ਨੂੰ ਵਜ਼ੀਰੀਆਂ ਦੇ ਕੇ ਉੱਚੇ ਤਖਤਾਂ ਤੇ ਬਿਠਾਇਆ ਗਿਆ ਵੀ ਇਹਨਾਂ ਨੇ ਚੰਗਾ ਕੀਤਾ।
ਹੂੰ
ਪਰ ਕਾਰਨ ਇਹ ਆ, ਇਹਨਾਂ ਨੂੰ ਭੁੱਲਣਾ ਨਹੀਂ ਚਾਹੀਦਾ, ਇਹ ਗੈਰਤਮੰਦ ਕੌਮ ਹੈ। ਜੇ ਮਹਾਰਾਜਾ ਰਣਜੀਤ ਸਿੰਘ ਦੁਬਾਰੇ ਜੰਮ ਪਿਆ ਨਾ, ਅਸੀਂ ਇਹ ਨਹੀਂ ਕਹਿੰਦੇ ਕਿ ਵੀ ਅਸੀਂ ਕਿਸੇ ਨਾਲ ਗਲਤ ਕਰਾਂਗੇ, ਪਰ ਇਹ ਆ ਜਿਹੜੇ ਆ ਮਾੜੇ ਅਨਸਰ ਹੈ, ਇਹ ਭਾਲੇ ਨਹੀਂ ਥਿਆਉਣੇਗੇ।
ਹੂੰ ਹੂੰ
ਰਾਜ ਦੇਵਾਂਗੇ, ਵਧੀਆ ਹੀ ਦੇਵਾਂਗੇ।
ਹੂੰ
ਰਾਜ ਇਹੋ ਜਿਹਾ ਹੋਊਗਾ ਖਾਲਸੇ ਦਾ ਕਿ ਰਾਜ ਖਾਲਸੇ ਦਾ ਅੱਗੇ ਵੀ ਜਿਹੜਾ ਹੋਇਆ ਸੀ ਉਹ ਵਧੀਆ ਹੋਇਆ ਸੀ। ਕੋਈ ਵੀ ਕੌਮ ਹੈ, ਹਿੰਦੂ ਹੈ, ਮੁਸਲਮਾਨ ਹੈ, ਸਿੱਖ ਹੈ, ਈਸਾਈ ਹੈ, ਸਾਰਿਆਂ ਦਾ ਬਰਾਬਰ ਸਤਿਕਾਰ ਸੀਗਾ, ਉਸੇ ਤਰ੍ਹਾਂ ਹੋਊਗਾ। ਤੇ ਮੈਂ ਅਪੀਲ ਕਰਦਾ, ਇਕੱਠੇ ਹੋ ਪੰਜਾਬੀਓ, ਇਕੱਠੇ ਹੋ, ਇਕੱਠੇ ਹੋ ਕੇ ਆਪਾਂ ਇੱਕ ਇਹੋ ਜਿਹਾ ਰਾਜ ਦੇਗੇ ਜਿਹੜਾ ਦੁਬਾਰੇ ਉਹ ਦੁਨੀਆ 'ਚ ਯਾਦ ਰਵੇ ਕਿ ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਵੀ ਇੱਕ ਰਾਜ ਆਇਆ ਸੀ ਦੁਬਾਰੇ, ਤੇ ਜਿਹੜੇ ਨੇ ਕਿ ਸਾਰਿਆਂ ਨੂੰ ਵਧੀਆ ਤੇ ਇੱਕ ਅੱਖ ਨਾਲ ਦੇਖਿਆ।
ਕਹਿੰਦੇ ਆ ਕਿ ਜਿਹਦੇ ਹੱਥ ਦੇ ਵਿੱਚ ਕੁੜੀ ਦੇ ਹੱਥ 'ਚ ਚੂੜਾ ਪਾਇਆ ਹੁੰਦਾ, ਉਹਨੂੰ ਉੱਥੇ ਉਹਦੇ ਜਾਂ ਨਾਲ ਦੇ ਦੀ ਕੁੱਟਮਾਰ ਕੀਤੀ ਜਾਂਦੀ ਹੈ, ਪੈਸੇ ਵਸੂਲੀ ਕੀਤੀ ਜਾਂਦੀ ਹੈ, ਤੇ ਉਹ ਡਰਦਾ ਮਾਰਾ ਬੋਲਦਾ ਨਹੀਂ। ਉਹਨਾਂ ਨੂੰ ਪਤਾ ਹੈ ਕਿ ਵੀ ਇਹ ਨਵਾਂ ਜੋੜਾ ਆਇਆ, ਨਹੀਂ ਬੋਲ ਸਕਦਾ।
ਇਹੀ ਗੱਲ ਹੈ ਨਾ ਜੀ, ਕੋਈ ਵੀ ਬੰਦਾ ਜਦੋਂ ਕੋਈ ਪਰਿਵਾਰ ਨਾਲ ਜਾਂਦਾ ਹੈ, ਉਸ ਦੇ ਸਾਹਮਣੇ ਜਦੋਂ ਉਸ ਦੇ ਪਰਿਵਾਰ ਦੇ ਸਾਹਮਣੇ ਉਸ ਦੀ ਬੇਇੱਜ਼ਤੀ ਕੀਤੀ ਜਾਂਦੀ ਹੈ, ਉਹ ਬੋਲਦਾ ਨਹੀਂ ਵਿਚਾਰਾ।
ਹੂੰ
ਉਹਨੂੰ ਤਾਂ ਇੱਕ ਉਹ ਡਿਪਰੈਸ਼ਨ 'ਚ ਜਾ ਵੜਦਾ, ਇਸ ਤਰ੍ਹਾਂ ਹੋ ਜਾਂਦਾ ਵੀ ਮੇਰੇ ਪਰਿਵਾਰ ਦੇ ਸਾਹਮਣੇ ਮੇਰੀ ਬੇਇੱਜ਼ਤੀ ਹੋ ਗਈ ਹੈ। ਨਵਾਂ ਵਿਆਹਿਆ ਜੋੜਾ ਹੁੰਦਾ, ਉਹਦੀ ਮਿਸੀ ਦੇ ਸਾਹਮਣੇ ਜੇ ਉਹਦੀ ਬੇਇੱਜ਼ਤੀ ਹੋਵੇ ਤੇ ਉਹ ਕੀ ਸੋਚੂਗਾ?
ਹੂੰ
ਉਹ ਤਾਂ ਵਿਚਾਰਾ ਉੱਠ ਸਕਦਾ ਹੀ ਨਹੀਂ।
ਹੂੰ
ਕਈ ਬੰਦੇ ਤਾਂ ਇਹ ਆ ਵੀ ਬਾਹਰ ਨਹੀਂ ਨਿਕਲਦੇ ਵਿਚਾਰੇ ਆ ਕੇ, ਪਰ ਉਹਨਾਂ ਨੂੰ ਇਹੀ ਅਪੀਲ ਕਰਦੇ ਆ, ਤੁਸੀਂ ਇੱਧਰ ਜਾਣ ਦੀ ਬਜਾਏ ਜੰਮੂ ਕਸ਼ਮੀਰ ਜਾਓ, ਦੋ ਸਾਲਾਂ ਲਈ ਬਿਲਕੁਲ ਬਾਈਕਾਟ ਕਰ ਦਿਓ ਇਹਨਾਂ ਦਾ। ਜੇਕਰ ਦੋ ਸਾਲਾਂ ਲਈ ਤੁਸੀਂ ਬਾਈਕਾਟ ਕਰਤਾ ਨਾ, ਤੇ ਮਿੰਨਤਾਂ ਕਰਨ ਹੋਟਲਾਂ ਵਾਲੇ ਵੀ ਸਪੈਸ਼ਲ ਪੰਜਾਬ ਵਿੱਚ ਮਿੰਨਤਾਂ ਕਰਨ ਆਇਆ ਕਰਨਗੇ ਤੁਹਾਡੇ ਵੀ, ਸਾਡੇ ਹੋਟਲ ਦਾ ਇੰਨਾ ਅਸੀਂ ਰੈਂਟ ਲਵਾਂਗੇ, ਆਹ ਤੁਹਾਨੂੰ ਖਾਣ ਨੂੰ ਦੇਵਾਂਗੇ, ਸਾਡੀ ਰਿਕੁਐਸਟ ਆ, ਸਭ ਪੈਕੇਜ ਦਿਆ ਕਰਨਗੇ ਆ ਕੇ ਪੰਜਾਬ ਦੇ ਵਿੱਚ ਹੀ ਸਪੈਸ਼ਲ।
ਪੈਕੇਜ ਦੇਣ ਕਰਨਗੇ। ਹੂੰ
ਜੇ ਨਾ ਦੇਣ ਤਾਂ ਕਹਿ ਦਿਓ ਇਸ ਗੱਲ ਨੂੰ, ਸਪੈਸ਼ਲ ਅਸੀਂ ਗਰੰਟੀ ਕਰਦੇ ਹਾਂ ਇਸ ਗੱਲ ਦੀ।
ਹੂੰ ਹੂੰ
ਸਿਰਫ ਦੋ ਸਾਲ ਪੰਜਾਬੀ ਹੱਥ ਜੋੜ ਕੇ ਪੰਜਾਬੀਆਂ ਨੂੰ ਬੇਨਤੀ ਆ, ਸੁਧਰ ਜੋ ਯਾਰ, ਕੁਛ ਨਹੀਂ ਹੁੰਦਾਗਾ, ਕਿੱਡੀ ਕੁ ਵੱਡੀ ਗੱਲ ਆ, ਜੇ ਨਾ ਜਾਵਾਂਗੇ ਤਾਂ ਕੀ ਆ।
ਹੂੰ ਕੀ ਸੁਧਰਨਗੇ ਪੰਜਾਬੀ ਇਸ ਗੱਲ ਤੇ?
ਸੁਧਰਨਾ ਚਾਹੀਦਾ, ਮੈਂ ਤਾਂ ਅਪੀਲ ਕਰਦਾ ਜੀ, ਸੁਧਰਨਾ ਚਾਹੀਦਾ।
ਹੂੰ
ਨਾ ਸੁਧਰਨਗੇ ਤਾਂ ਫਿਰ ਹਾਲਾਤ ਜਿਹੜੇ ਹੈਗੇ ਆ ਉਹਨਾਂ ਨੂੰ ਅੱਗੋਂ ਫੇਸ ਕਰਨ।
ਹੂੰ ਨਿਸ਼ਾਨ ਸਾਹਿਬ ਕਿਉਂ ਚੁੱਭਦਾ ਉਹਨਾਂ ਨੂੰ?
ਨਿਸ਼ਾਨ ਸਾਹਿਬ ਤਾਂ ਯਾਰ ਇੱਕ ਖਾਲਸੇ ਦਾ ਜਾਹੋ ਜਲਾਲ ਹੈ।
ਹੂੰ
ਨਿਸ਼ਾਨ ਸਾਹਿਬ ਸਾਡਾ ਉੱਥੇ ਲੱਗਿਆ ਰਿਹਾ ਹੈ, ਹਿਮਾਚਲ 'ਚ ਵੀ ਲੱਗਿਆ ਰਿਹਾ, ਕਸ਼ਮੀਰ 'ਚ ਵੀ ਲੱਗਿਆ ਰਿਹਾ।
ਹੂੰ
ਇਹ ਨਿਸ਼ਾਨ ਸਾਹਿਬ ਤਾਂ ਸਾਡਾ ਖਾਲਸੇ ਦਾ ਯਾਰ ਹਰ ਥਾਂ ਲੱਗਿਆ, ਕਾਬਲ ਕੰਧਾਰ ਤੱਕ ਲੱਗਿਆ ਰਿਹਾ।
ਹੂੰ
ਖਾਲਸੇ ਦੀ ਜਿਹੜੀ ਨਿਸ਼ਾਨੀ ਹੈ ਨਾ, ਇਹ ਗੁਰੂ ਗੋਬਿੰਦ ਸਿੰਘ ਦੀ ਦਿੱਤੀ ਹੋਈ ਦੇਣ ਹੈ, ਪਾਤਸ਼ਾਹ ਦੀ ਦਿੱਤੀ ਹੋਈ, ਹਰਗੋਬਿੰਦ ਸਾਹਿਬ ਦੀ ਦਿੱਤੀ ਹੋਈ ਦੇਣ ਹੈ।
ਹੂੰ
ਮੀਰੀ ਤੇ ਪੀਰੀ ਦੇ ਦੋ ਨਿਸ਼ਾਨ ਸਾਹਿਬ ਲਾਏ ਉਹਨਾਂ ਨੇ, ਇਹ ਉਹਨਾਂ ਦੀ ਦਿੱਤੀ, ਗੁਰੂਆਂ ਦੀ ਦਿੱਤੀ ਹੋਈ ਦੇਣ ਆ ਜਿਹੜੀ, ਇਹ ਇਹ ਤਾਂ ਚੁੱਭਦੀ ਹੈ ਤਾਂ ਚੁਭੀ ਜਾਵੇ, ਪਰ ਇਹਨੂੰ ਕੋਈ ਹਿਲਾ ਨਹੀਂ ਸਕਦਾ, ਇਹਨੂੰ ਕੋਈ ਦਬਾ ਨਹੀਂ ਸਕਦਾ।
ਹੂੰ
ਖਾਲਸੇ ਦਾ ਜਾਹੋ ਜਲਾਲ ਤਾਂ ਖਾਲਸੇ ਨਾਲ ਹੀ ਰਹੂਗਾ।
ਹੂੰ ਉਹ ਪੰਜਾਬ ਚੋਂ ਲੰਘਦੇ, ਸਾਡੇ ਬੰਦੇ ਕੁਝ ਕਹਿੰਦੇ ਨਹੀਂ, ਸਾਡੇ ਬੰਦੇ ਉੱਧਰ ਜਾਂਦੇ ਤੇ ਨਾਲ ਦੀ ਨਾਲ ਢਾਹ ਲੈਂਦੇ ਉਹ।
ਬਿਲਕੁਲ ਜੀ, ਮੈਂ ਤਾਂ ਉਹ ਪਹਿਲੇ ਹੀ ਕਹਿ ਕੇ ਹਟਿਆ ਵੀ ਸਾਡੇ ਪੰਜਾਬੀ ਤਾਂ ਇਸ ਤਰ੍ਹਾਂ, ਜੇ ਮੰਨ ਲਓ ਅਗਲੇ ਦਾ ਟਾਇਰ ਵੀ ਪੈਂਚਰ ਹੋ ਜੇ ਨਾ, ਤੇ ਆਪਾਂ ਕੋਲ ਦੀ ਲੰਘੇ ਜਾਂਦੇ, ਆਪਾਂ ਦੇਖ ਲੈਂਦੇ ਯਾਰ ਪਰਿਵਾਰ ਨਾਲ ਖੜਾ, ਯਾਰ ਪ੍ਰੋਬਲਮ ਆ ਗਈ, ਹੋ ਸਕਦਾ ਇਹਦੇ ਕੋਲ ਜੈਕ ਨਾ ਹੋਵੇ, ਆਪਾਂ ਪੁੱਛਦੇ ਹਾਂ ਉਹਨੂੰ ਵੀ ਕੀ ਗੱਲ ਆ ਯਾਰ, ਕੀ ਹੈ, ਨਾਲ ਦਵਾ ਦਵਾ ਉਹਦੇ ਨਟ ਖੁਲਾ ਕੇ ਉਲਟਾ ਨਟ ਲਵਾਉਣੇ ਆ।
ਉਹਦੀ ਸਹਾਇਤਾ ਕਰਦੇ ਆ।
ਆਪਣੇ ਪੰਜਾਬੀ ਜਿੰਨੇ ਵੀ ਹੈਗੇ ਆ ਆਪਣੇ ਗਿਣੀਏ, ਭਾਵੇਂ ਟੈਕਸੀ ਸਟੈਂਡ ਵਾਲੇ ਪੰਜਾਬੀ ਵੀ ਆ, ਉਹ ਵੀ ਵਿਚਾਰੇ ਰੋਕ ਕੇ ਕਹਿ ਦਿੰਦੇ ਯਾਰ ਚੱਲ ਆਪਾਂ ਇਹਦੀ ਮਦਦ ਕਰੀਏ, ਤੇ ਆਪਣੇ ਜਿਹੜੇ ਹੈਗੇ ਆ ਟੈਕਸੀਆਂ ਵਾਲੇ, ਉਹਨਾਂ ਨੂੰ ਵਿਚਾਰਿਆਂ ਨੂੰ ਉਹ ਕੁੱਟਮਾਰ ਕਰਦੇ। ਆਪਣੇ ਪੰਜਾਬ ਦੇ ਟੈਕਸੀ ਡਰਾਈਵਰ ਵੀ ਬਹੁਤ ਵਧੀਆ, ਐਵੇਂ ਆਖ ਗਏ, ਬਾਹਲੇ ਵਧੀਆ ਬੰਦੇ ਆ ਉਹ ਵੀ।
ਹੂੰ
ਜੇ ਕਿ ਇੱਥੇ ਕੋਈ ਪ੍ਰੋਬਲਮ ਆਉਂਦੀ ਹੈ ਕਿਸੇ ਨੂੰ, ਉਹ ਕਹਿੰਦੇ ਆ ਸਾਡਾ ਭਾਈਚਾਰਾ ਯਾਰ, ਆਪਾਂ ਇਹਦੀ ਮਦਦ ਕਰੀਏ, ਮਦਦ ਕਰਦੇ ਆ।
ਹੂੰ ਹੂੰ ਉਹਦਾ ਹੱਲ ਕੀ ਹੈ ਵੀ ਫਿਰ ਨਾ ਜਾਓ?
ਹੱਲ ਇੱਕੋ ਹੀ ਹੈ ਜੀ, ਉੱਥੇ ਨਾ ਜਾਓ, ਹੋਰ ਕੋਈ ਹੱਲ ਨਹੀਂਗਾ। ਜੇਕਰ ਨਾ ਜਾਓਗੇ ਤੁਸੀਂ ਦੋ ਸਾਲ ਕੋਈ ਪ੍ਰੋਬਲਮ ਨਹੀਂ ਆਉਂਦੀ। ਜੇ ਮੰਨ ਲਓ ਮਨ ਕਰਦਾ ਹੀ ਹੈ, ਜੰਮੂ ਕਸ਼ਮੀਰ ਇੰਨੀ ਚਲੇ ਜਾਓ, ਕਿੱਡੀ ਕੁ ਵੱਡੀ ਗੱਲ ਹੈ, ਜ- ਕਸ਼ਮੀਰ ਚਲੇ ਜਾਓ, ਲੇਹ ਲਦਾਖ ਚਲੇ ਜਾਓ, ਬੜਾ ਵਧੀਆ ਮਾਹੌਲ ਠੀਕ ਹੈ, ਕੋਈ ਪ੍ਰੋਬਲਮ ਨਹੀਂ।
ਹੂੰ
ਅੱਜ ਤੱਕ ਪੰਜਾਬੀਆਂ ਨੂੰ ਉੱਥੇ ਦੱਸ ਦਿਓ ਅੱਜ ਤੱਕ ਹੀ ਕਦੇ ਆਈ ਹੋਵੇ।
ਹੂੰ
ਜਦੋਂ ਮਾਹੌਲ ਖਰਾਬ ਸੀ ਉਦੋਂ ਵੀ ਪੰਜਾਬੀਆਂ ਨੂੰ ਕਦੇ ਪ੍ਰੋਬਲਮ ਨਹੀਂ ਆਈ ਸੀ ਉੱਥੇ, ਕਦੇ ਵੀ ਨਹੀਂ ਆਈ ਸੀ।
ਹੂੰ
ਕੋਈ ਦੇਖਿਆ ਤੁਸੀਂ ਵੀ ਪ- ਪੰਜਾਬੀ ਜੋੜਾ ਗਿਆ ਜਾਂ ਉਹਦੀ ਕੁੱਟਮਾਰ ਹੋਈ ਆ, ਜਾਂ ਕੋਈ ਪੰਜਾਬੀ ਗਿਆ ਉਹਨਾਂ ਨੇ ਉਹਨਾਂ ਦੇ ਸ਼ੀਸ਼ੇ ਭੰਨੇ ਗਏ ਆ?
ਹੂੰ
ਕਦੇ ਵੀ ਨਹੀਂ ਕੁਝ ਹੋਇਆਗਾ।
ਹੂੰ
ਤੇ ਫਿਰ ਜ਼ਰੂਰੀ ਤਾਂ ਨਹੀਂ ਯਾਰ ਆਪਾਂ ਹਿਮਾਚਲ ਹੀ ਜਾਣਾ ਹੈ।
ਇਹ ਕੰਗਣਾ ਦੇ ਸਿਰ ਚੜਾਏ ਲੱਗਦੇ ਫਿਰ ਹੈਂ?
ਬਿਲਕੁਲ ਬਿਲਕੁਲ, ਕੰਗਣਾ ਨੇ ਚੜਾਏ ਆ। ਕੰਗਣਾ ਨੇ ਇੱਕ ਵਾਰੀ ਵੀ ਬੋਲਿਆ ਵੀ ਯਾਰ ਲੇਡੀ ਦੀ ਬੇਪਤੀ ਹੋ ਰਹੀ ਆ ਉੱਥੇ? ਕੰਗਣਾ ਆਪ ਲੇਡੀਜ਼ ਹੈ, ਉਹਨੂੰ ਸ਼ਰਮ ਆਉਣੀ ਚਾਹੀਦੀ, ਉਹਨੂੰ ਬੋਲਣਾ ਚਾਹੀਦਾ ਇਸ ਗੱਲ ਤੇ।
ਹੂੰ
ਇੱਕ ਲੜਕੀ ਨੂੰ ਨਾਲ ਇੰਨੀ ਕੁੱਟਮਾਰ ਹੋਈ, ਕੰਗਣਾ ਨੇ ਇੱਕ ਵਾਰੀ ਇੱਕ ਬਿਆਨ ਨਹੀਂ ਦਿੱਤਾਗਾ ਬਿਲਕੁਲ ਵੀ।
ਹੂੰ
ਸੋਚਣਾ ਚਾਹੀਦਾ ਸੀ ਉਹਨੂੰ
ਹੂੰ ਪਰ ਨਹੀਂ ਸੋਚਿਆ।
ਆਪ ਲੇਡੀਜ਼ ਹੋ ਕੇ ਨਾ। ਉਹਨੇ ਉਹਨੂੰ ਸਿਰਫ ਇੱਕ ਇਹ ਆ ਵੀ ਉਹਨੂੰ ਤਾਂ ਇੱਕ ਸਿੱਖ ਕੌਮ ਆ ਜਿਹੜੀ ਉਹ ਉਹਦੀਆਂ ਅੱਖਾਂ ਵਿੱਚ ਰੜਕਦੀ ਹੈ,
ਹੂੰ ਪੰਜਾਬ ਦਾ ਹਰ ਇੱਕ ਬੰਦਾ ਹੀ ਰੜਕਦਾ ਉਹਨੂੰ ਜੇ ਹਿਸਾਬ ਲਾਈਏ ਤਾਂ।
ਸਿਰਫ ਇਹ ਹੈ। ਪੰਜਾਬੀ ਜਿਹੜੇ ਵੀ ਬੋਲਦੇ, ਹੁਣ ਮੇਰੀ ਇੱਕ ਗੱਲ ਤਾਂ ਸੁਣੋ ਯਾਰ, ਉਹ ਕੀ ਕਰਦੇ ਆ?
ਹੂੰ
ਉਹ ਤਾਂ ਪੀਬੀ ਵੇਂਦੇ ਆ, ਪੀਬੀ ਨੰਬਰ ਦੀ ਗੱਡੀ ਆ, ਉਹ ਭਾਵੇਂ ਹਿੰਦੂ ਦੀ ਆ, ਭਾਵੇਂ ਸਿੱਖ ਦੀ ਆ, ਕਿਸੇ ਦੀ ਆ, ਈਸਾਈ ਦੀ ਆ, ਪੰਜਾਬੀ ਦੀ।
ਹੂੰ ਹੂੰ ਨਾਲ ਰਾਜਸਥਾਨ ਵਾਲੀਆਂ ਵੀ ਤੋੜੀ ਗਿਆ ਤਾਂ।
ਨਾਲ ਰਾਜ- ਰਾਜਸਥਾਨ ਉਹੀ ਕਾਰਨ ਆ ਨਾ, ਅ, ਰਾਜਸਥਾਨ ਉਹਨਾਂ ਨੂੰ ਇਹ ਲੱਗਦਾ ਵੀ ਇਹ ਪੰਜਾਬੀ ਬੋਲਦੇ ਆ, ਪੰਜਾਬੀ ਮੰਦੇ ਆਹ ਚੀਜ਼ ਹੈ।
ਹੂੰ ਹੂੰ ਹੂੰ
ਉਹਨਾਂ ਨੂੰ ਇੱਕ ਪੰਜਾਬੀਆਂ ਨਾਲ ਨਫ਼ਰਤ ਹੈ, ਤੇ ਆਪਾਂ ਉਹਨਾਂ ਕੋਲੇ ਜਾਂਦੇ ਹੀ ਕਿਉਂ ਆ ਜਦੋਂ ਉਹਨਾਂ ਨੂੰ ਆਪਣੇ ਨਾਲ ਨਫ਼ਰਤ ਹੈ?
ਹੂੰ ਹੂੰ
ਬਿਲਕੁਲ ਨਾ ਜਾਓ।
ਜੀ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ। ਬਿਲਕੁਲ ਪਿਛਲੇ ਦਿਨੀ ਹਿਮਾਚਲ ਦੇ ਵਿੱਚੋਂ ਜਾ ਕੇ ਆਏ, ਤਾਜ਼ਾ ਤਾਜ਼ਾ ਇੱਥੇ ਆਏ ਨੇ ਤੇ ਕੀ ਰਿਪੋਰਟ ਉੱਥੋਂ ਦੀ ਹੈਗੀ ਉਹਨੂੰ ਜਿਹੜੀ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਉਸ ਚੀਜ਼ ਦਾ ਜਿਹੜਾ ਹੱਲ ਹੋ ਸਕਦਾ ਜੇਕਰ ਸਾਡੇ ਲੋਕ ਨਾ ਜਾਣ ਤਾਂ। ਵੈਸੇ ਜੇ ਪਿਛਲੇ ਇਤਿਹਾਸ ਦੀ ਗੱਲ ਕਰੀਏ, ਮਹਾਰਾਜਾ ਰਣਜੀਤ ਸਿੰਘ ਦਾ ਇਤਿਹਾਸ ਹਿਮਾਚਲ ਦੇ ਨਾਲ, ਹਿਮਾਚਲ ਤੇ ਕਿਵੇਂ ਰਾਜ ਰਿਹਾ ਸਾਡਾ ਸਿੱਖਾਂ ਦਾ, ਕੀ ਉਹ ਭੁੱਲ ਗਏ ਉਹਨਾਂ ਦੇ ਵੱਡੇ ਵਡੇਰੇ ਵੀ ਸਾਡੇ ਉੱਪਰ ਕਿੰਨਾ ਦਾ ਰਾਜ ਰਿਹਾ, ਫਿਰ ਕੌਮ ਰਾਜ ਕਰ ਸਕਦੀ ਹੈ ਜਾਂ ਕੁਝ ਵੀ ਕਰ ਸਕਦੀ ਹੈ। ਉਹ ਇੱਕ ਆਪਦੇ ਮੈਂਬਰ ਪਾਰਲੀਮੈਂਟ ਦੇ ਪਿੱਛੇ ਲੱਗ ਕੇ, ਹਜੇ ਤਾਂ ਉਹਨੇ ਸਹੁੰ ਚੱਕੀ ਹੈ ਕਿ ਨਹੀਂ ਚੱਕੀ ਪਤਾ ਨਹੀਂ, ਦੋ ਚਾਰ ਸਾਲ ਕੱਢਣੇ ਆ ਕਿ ਨਹੀਂ ਕੱਢਣੇ ਗੇ ਉਹਨੇ, ਉਦੋਂ ਬਾਅਦ ਚੋਂ ਭੰਗ ਨਹੀਂ ਹੋ ਜਾਂਦੀ ਜਾਂ ਕੀ ਹੁੰਦਾ, ਉਹ ਛੱਡ ਕੇ ਆਪਦੀਆਂ ਫਿਲਮਾਂ 'ਚ ਨਹੀਂ ਵੜ ਜਾਂਦੀ। ਉਹਦੇ ਮਗਰ ਲੱਗ ਕੇ ਤੁਸੀਂ ਯਾਰ ਇੱਧਰ ਦੁਸ਼ਮਣੀਆਂ ਪਾਲ ਰਹੇ ਹੋ। ਤੁਹਾਡੇ ਬੰਦੇ ਕਿੰਨੇ ਆਉਂਦੇ ਆ? ਠੀਕ ਹੈ, ਤੁਸੀਂ ਉਹਦੇ ਸਮਰਥਕ ਹੋ ਕੇ ਤੁਹਾਨੂੰ ਗੁੱਸਾ ਲੱਗਿਆ ਹੋਊਗਾ ਕਿ ਕੁਲਵਿੰਦਰ ਕੌਰ ਨੇ ਉਹਦੇ ਤੇ ਹੱਥ ਚੱਕਿਆ, ਪਰ ਮੈਂ ਤੁਹਾਨੂੰ ਇੱਕ ਗੱਲ ਦੱਸ ਦਿਆਂ, ਜੇ ਕੁਲਵਿੰਦਰ ਕੌਰ ਨੇ ਹੱਥ ਚੱਕਿਆ ਤੇ ਫੀਮੇਲ ਨੇ ਫੀਮੇਲ ਤੇ ਹੱਥ ਚੱਕਿਆ। ਇੱਥੇ ਸਾਡੇ ਪੰਜਾਬ 'ਚ ਇਹ ਰਿਵਾਜ ਨਹੀਂ ਹੈਗਾ ਕਿ ਜੇ ਔਰਤ ਦੀ ਜਿਹੜੀ ਆ ਉਹ ਜੇ ਹੱਥ ਚੱਕਣਾ ਤੇ ਕੋਈ ਮਰਦ ਚੱਕੇ, ਪਰ ਉਹਨੇ ਔਰਤ ਨੂੰ ਚੱਕਿਆ। ਫਿਰ ਤੁਹਾਡੇ ਬੰਦੇ ਸਾਡੇ ਇੱਥੋਂ ਦੀਆਂ ਜਿਹੜੀਆਂ ਧੀਆਂ ਭੈਣਾਂ ਪੰਜਾਬ ਦੀਆਂ ਜਾਂਦੀਆਂ, ਮੈਂ ਤਾਂ ਕਹਿੰਦਾ ਯਾਰ ਸਾਡੇ ਬੰਦਿਆਂ ਨੂੰ ਇਸ ਚੀਜ਼ ਤੇ ਥੋੜ੍ਹੀ ਜਿਹੀ ਸ਼ਰਮ ਕਰਨੀ ਚਾਹੀਦੀ ਹੈ ਯਾਰ। ਤੁਸੀਂ ਜੇ ਜਾਣਾ, ਤੁਸੀਂ ਆਪਦੇ ਪਰਿਵਾਰ ਨਾਲ, ਨਵਾਂ ਵਿਆਹ ਹੋਇਆ ਤੇ ਹੋਰ ਰਾਹ ਹੈ ਨਹੀਂਗੇ, ਹੋਰ ਕਿਸੇ ਪਾਸੇ ਚਲੇ ਜਾਓ। ਤੁਹਾਨੂੰ ਹਿਮਾਚਲ ਹੀ ਦਿਸਦਾ, ਮੰਡੀ ਹੀ ਦਿਸਦੀ ਹੈ, ਜਿੱਥੇ ਜਾ ਕੇ ਤੁਸੀਂ ਛਿੱਤਰ ਖਾਣ ਲਈ ਚਲੇ ਜਾਂਦੇ ਹੋ। ਤੁਹਾਨੂੰ ਥੋੜ੍ਹੇ ਬਹੁਤੇ ਰਸਤੇ ਬਦਲਣੇ ਪੈਣਗੇ, ਤੁਹਾਨੂੰ ਕੁਛ ਨਾ ਕੁਛ ਸਮਝਣਾ ਪਊਗਾ, ਸਾਡੇ ਲੋਕਾਂ ਨੂੰ ਵੀ ਰਸਤੇ ਚੇਂਜ ਕਰਨੇ ਪੈਣਗੇ ਜਾਂ ਹੋਰ ਕਿਤੇ ਸੂਬਿਆਂ ਦੇ ਵਿੱਚ ਜਾਣਾ ਪਊਗਾ ਜਿੱਥੋਂ ਦੇ ਲੋਕ ਕਦਰ ਵੀ ਕਰਦੇ ਆ ਸਾਡੀ।
ਸਾਡੀ ਇੱਜ਼ਤ ਵੀ ਕਰਦੇ ਆ। ਜੇ ਉਹ ਨਹੀਂ ਇੱਜ਼ਤ ਕਰਦੇ, ਨਾਲੇ ਪੈਸਾ ਵੱਧ ਵਸੂਲਦੇ ਆ, ਨਾਲੇ ਤੁਹਾਡੇ ਛਿੱਤਰ ਮਾਰਦੇ ਆ, ਫਿਰ ਤੁਸੀਂ ਉੱਥੇ ਲੈਣ ਹੀ ਕੀ ਜਾਂਦੇ ਹੋ? ਇਹਦਾ ਮਤਲਬ ਤੇ ਤੁਹਾਡੇ ਕਰਮਾਂ ਦੇ ਵਿੱਚ ਜਾਂ ਛਿੱਤਰ ਲਿਖੇ ਹੋਏ ਤੇ ਜਾਂ ਫਿਰ ਤੁਸੀਂ ਸ਼ੌਂਕ ਨਾਲ ਛਿੱਤਰ ਖਾਣ ਜਾਂਦੇ ਹੋ। ਠੀਕ ਹੈ, ਗੁਰਧਾਮ ਦੀ ਯਾਤਰਾ ਲਈ ਜਾਣਾ ਹੈ, ਜਾਓ, ਪਰ ਤੁਸੀਂ ਵੀ ਜੇਕਰ ਤੁਹਾਡੇ 'ਚ ਵੀ ਕੋਈ ਹੱਲਾ ਗੁੱਲਾ ਕਰਨ ਦੀ ਕੋਸ਼ਿਸ਼ ਕਰਦੇ ਹੋ ਕਿਸੇ ਉਸ ਸੂਬੇ 'ਚ ਜਾ ਕੇ, ਤੁਹਾਨੂੰ ਪਤਾ ਵੀ ਉਹ ਦੁਸ਼ਮਣ ਆ ਸਾਡੇ, ਉੱਥੇ ਜਾ ਕੇ ਥੋੜ੍ਹਾ ਜਿਹਾ ਆਪਦਾ ਸਬਰ ਸੰਤੋਖ 'ਚ ਰਹਿ ਕੇ, ਕਿਸੇ ਨਾਲ ਬਹਿਸ ਬਜਾਈ ਤੋਂ ਬਚ ਕੇ ਹੀ ਤੁਹਾਨੂੰ ਆਪਦਾ ਸਫ਼ਰ ਕਰਨਾ ਚਾਹੀਦਾ, ਤਾਂ ਜੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹੀਆਂ ਘਟਨਾਵਾਂ ਤੋਂ ਮਾਤ ਪਾਈ ਜਾ ਸਕੇ, ਰੁਕ ਸਕਣ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ। ਮੈਂ ਤੁਹਾਡਾ ਆਪਣਾ Jagmeet singh khappian wali।